ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਆ। ਮਾੜਾ ਜਿਹਾ ਵੀਡੀਓ ਨੂੰ 2 ਮਿੰਟ ਕੱਢ ਕੇ ਦੇਖ ਲਿਓ। ਇਹ ਦੁੱਧ ਆ, ਇਹਨੂੰ ਖੋਆ ਵਗੈਰਾ ਕੁਛ ਨਾ ਸਮਝਿਓ, ਇਹ ਦੁੱਧ ਆ। ਇਹ ਫਤਿਹਗੜ੍ਹ ਸਾਹਿਬ ਦੇ ਲੰਗਰ ਵਾਸਤੇ ਦੁੱਧ ਲਿੱਤਾ ਸੀਗਾ ਡੈਰੀ ਵਿੱਚੋਂ, ਇਹ ਨਿਰੀ ਓ ਪਲਾਸਟਿਕ ਨਿਕਲੀ ਆ। ਤੁਸੀਂ ਇੱਕ ਗੱਲ ਸੋਚੋ, ਜਿਹੜੇ ਲੋਕ ਫਤਿਹਗੜ੍ਹ ਸਾਹਿਬ ਦੇ ਲੰਗਰ ਦੇ ਦੁੱਧ ਵਿੱਚ ਵੀ ਘਪਲਾ ਕਰ ਸਕਦੇ ਆ ਡੈਰੀ ਵਾਲੇ, ਉਹ ਤੁਹਾਨੂੰ ਕੀ ਕੁਛ ਜ਼ਹਿਰ ਪਿਲਾਉਂਦੇ ਆ। ਪਰ ਇਹਦੇ ਵਿੱਚ ਕਸੂਰਵਾਰ ਆਪਾਂ ਲੋਕੀ, ਆਪਾਂ ਵਿੱਚੇ ਆ, ਜੋ ਵੀ ਮੁੱਲ ਲੈਂਦੇ ਹਾਂ ਦੁੱਧ। ਆਪਾਂ ਕਿਸੇ ਕਿਸਾਨ ਤੋਂ ਦੁੱਧ 5 ਰੁਪਈਏ ਮਹਿੰਗੇ ਦੇ ਚੱਕਰ 'ਚ ਹੋਰ ਤੋਂ ਲੈਣ ਲੱਗ ਜਾਂਦੇ ਹਾਂ ਵੀ ਇਹ 5 ਰੁਪਈਏ ਮਹਿੰਗਾ ਦਿੰਦਾ ਏ। ਆਪਾਂ 5 ਰੁਪਈਏ ਬਚਾਉਣ ਦੇ ਚੱਕਰ 'ਚ ਕਿਸੇ ਐਸੇ ਦੋਧੀ ਤੋਂ ਲੈਣ ਲੱਗ ਜਾਂਦੇ ਜਿਹੜਾ ਤੁਹਾਡੇ ਬੱਚਿਆਂ ਨੂੰ ਜ਼ਹਿਰ ਪਿਲਾਉਂਦਾ ਏ। ਤਾਂ ਕਿਰਪਾ ਕਰਕੇ 5 ਰੁਪਈਏ, 10 ਰੁਪਈਏ ਮਹਿੰਗਾ ਲੈ ਲਓ, ਵਧੀਆ ਦੁੱਧ ਲੈ ਲਓ, ਜੇ ਤੁਸੀਂ ਬਚਣਾ ਬਿਮਾਰੀਆਂ ਤੋਂ। 2 ਕਿੱਲੋ ਦੀ ਜਗ੍ਹਾ ਕਿੱਲੋ ਲੈ ਲਓ, ਕਿੱਲੋ ਦੀ ਜਗ੍ਹਾ ਅੱਧਾ ਕਿੱਲੋ ਲੈ ਲਓ, ਪਰ ਵਧੀਆ ਲੈ ਲਓ। ਜਿਹੜਾ ਤੁਹਾਡੇ ਤੱਕ ਵਧੀਆ ਦੁੱਧ ਪਹੁੰਚਾਉਂਦਾ ਬੰਦਾ, ਉਹਨੂੰ 5 ਰੁਪਈਏ ਵੱਧ ਦੇ ਦਿਓ, ਦੁੱਧ ਅਸਲੀ ਲੈ ਲਓ। ਕੱਪੜਾ ਮਾੜਾ ਪਾ ਲਓ, ਪਰ ਖਾ ਚੰਗਾ ਲਓ, ਜੇ ਬਚਣਾ ਅੱਜ ਦੇ ਟਾਈਮ ਵਿੱਚ, ਨਹੀਂ ਤੁਹਾਨੂੰ ਜ਼ਹਿਰ ਖਿਲਾ ਕੇ ਮਾਰ ਦੇਣਗੇ ਲੋਕੀ।
ਲੰਗਰ ਲਾਉਣ ਵਾਸਤੇ ਨਾ ਠੰਡ ਦੇ ਵਿੱਚ ਮਰ ਕੇ ਦੁੱਧ ਇਕੱਠਾ ਕੀਤਾ ਤੇ ਡੈਰੀ ਵਾਲੇ ਨੂੰ ਪਾਤਾ ਵੀ ਚਲੋ ਜਦੋਂ ਫਤਿਹਗੜ੍ਹ ਸਾਹਿਬ ਲੰਗਰ ਵਾਸਤੇ ਲੈ ਕੇ ਜਾਵਾਂਗੇ ਦੁੱਧ ਤਾਂ ਡੈਰੀ ਵਾਲੇ ਤੋਂ ਆਪਾਂ ਇਕੱਠਾ ਲੈ ਲਾਂਗੇ। ਡੈਰੀ ਵਾਲੇ ਨੇ ਕੀ ਕੀਤਾ, ਪਤਾ ਨਹੀਂ ਕਿਹੋ ਜਿਹਾ ਨਕਲੀ ਦੁੱਧ ਸੰਗਤ ਨੂੰ ਦੇਤਾ। ਜਦੋਂ ਸੰਗਤ ਨੇ ਨਾ ਫਤਿਹਗੜ੍ਹ ਸਾਹਿਬ ਜਾ ਕੇ ਦੁੱਧ ਨੂੰ ਪਨੀਰ ਬਣਾਉਣਾ ਚਾਹਿਆ ਤਾਂ ਉਹ ਪਲਾਸਟਿਕ ਬਣ ਗਿਆ। ਦੇਖੋ ਕਿਵੇਂ ਟੁੱਟ ਰਹੀ ਹੈ। ਇਹ ਵੀ ਉਸ ਸਮੇਂ ਜਦੋਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੰਗਤ ਦੂਰੋਂ ਦੂਰੋਂ ਫਤਿਹਗੜ੍ਹ ਸਾਹਿਬ ਆ ਕੇ ਪਹੁੰਚਦੀ ਆ, ਆਪਣਾ ਤਿਲ ਫੁੱਲ ਭੇਟ ਕਰਦੀ ਆ। ਆਪਾਂ ਉਹਨਾਂ ਲੋਕਾਂ ਦੇ ਨਾਲ ਠੱਗੀ ਮਾਰਦੇ ਆ ਜਿਹੜੇ ਕਿ ਸੇਵਾ ਦੇ ਨਾਂ ਤੇ ਘਰ ਘਰ ਤੋਂ ਪਾਈਆ ਪਾਈਆ, ਅੱਧਾ ਅੱਧਾ ਕਿਲੋ ਦੁੱਧ ਇਕੱਠਾ ਕਰਕੇ ਸੰਗਤਾਂ ਨੂੰ ਛਕਾਉਣ ਵਾਸਤੇ ਫਤਿਹਗੜ੍ਹ ਸਾਹਿਬ ਲੈ ਕੇ ਜਾਂਦੇ ਨੇ। ਆਪਾਂ ਉਹਨਾਂ ਵੀ ਨਹੀਂ ਬਖਸ਼ਦੇ, ਤਾਂ ਇਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਹੈ, ਕਿਉਂਕਿ ਉੱਥੇ ਹਰੇਕ ਤਰ੍ਹਾਂ ਦਾ, ਹਰੇਕ ਸਟੇਟ ਦਾ, ਹਰੇਕ ਸੂਬੇ ਦਾ ਬੰਦਾ ਪਹੁੰਚਦਾ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਵਾਸਤੇ। ਜੇ ਆਪਾਂ ਉੱਥੇ ਅਜਿਹੀ ਕਾਰਵਾਈ ਕਰਦੇ ਹਾਂ ਤਾਂ ਆਪਣੇ ਵਾਸਤੇ ਬਹੁਤ ਮੰਦਭਾਗੀ ਘਟਨਾ, ਬਹੁਤ ਘਟੀਆ ਗੱਲ ਹੈ ਇਹ ਉਸ ਡੈਰੀ ਵਾਲੇ ਦੀ, ਜਿਹਨੇ ਕਿ ਬੱਚਿਆਂ ਵੱਲੋਂ ਕੀਤੇ ਗਏ ਦੁੱਧ ਨੂੰ ਆਪ ਵਧੀਆ ਦੁੱਧ ਵੇਚ ਕੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਵੱਲੋਂ ਇੱਕ ਘਟੀਆ ਕਿਸਮ ਦਾ ਦੁੱਧ ਤਿਆਰ ਕਰਕੇ ਦਿੱਤਾ। ਆਹ ਦੇਖੋ ਕਿਵੇਂ ਪਲਾਸਟਿਕ ਟੁੱਟ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।